ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਆਪਾਂ ਤੁਹਾਡੇ ਨਾਲ ਇੱਕ ਵੀਡੀਓ ਲੈ ਕੇ ਆਏ ਹਾਂ, ਜਿਸ ਵੀਡੀਓ ਵਿੱਚ ਬਾਬਾ ਜੀ ਦੀਪ ਸਿੰਘ ਜੀ ਨੇ 13 ਸਾਲਾਂ ਦਾ ਕਰਜ਼ਾ ਕਿਵੇਂ ਮੁਕਤ ਕੀਤਾ। ਕਰਜ਼ਾ ਇੱਕ ਐਸੀ ਭੈੜੀ ਬਿਮਾਰੀ ਹੈ ਜਿਸ ਵਿੱਚ ਬੰਦਾ ਸਾਰੀ ਉਮਰ ਹੀ ਫਸਿਆ ਰਹਿੰਦਾ ਵਾ ਤੇ ਬੰਦਾ ਬਹੁਤ ਹੀ ਜ਼ਿਆਦਾ ਔਖਾ ਹੁੰਦਾ ਵਾ। ਜਦੋਂ ਮਾੜਾ ਸਮਾਂ ਆ ਜਾਂਦਾ ਤਾਂ ਉਦੋਂ ਨਾਲ ਵੀ ਕੋਈ ਨਹੀਂ ਖੜਦਾ। ਤਾਂ ਐਸੇ ਹੀ ਇੱਕ ਵਿਅਕਤੀ ਨਾਲ ਹੋਇਆ ਜੋ ਕਿ ਬਾਬਾ ਦੀਪ ਸਿੰਘ ਜੀ ਦਾ ਬਹੁਤ ਹੀ ਸੱਚਾ ਸੁੱਚਾ ਭਗਤ ਸੀ। ਉਹਨਾਂ ਉੱਤੇ 13 ਸਾਲਾਂ ਦਾ ਕਰਜ਼ ਸੀ। ਤਾਂ ਉਹਨਾਂ ਨੇ ਇੱਕ ਗੁਰੂ ਸਿੱਖ ਨੂੰ ਪੁੱਛਿਆ ਕਿ ਕਿਵੇਂ ਇਸ ਕਰਜ਼ੇ ਤੋਂ ਬਾਹਰ ਹੋਇਆ ਜਾਵੇ। ਉਹਨਾਂ ਨੇ ਕਿਹਾ ਕਿ ਮੈਂ ਬੜੇ ਪਾਠ ਵੀ ਕਰਦੀ ਹਾਂ, ਬਾਬਾ ਦੀਪ ਸਿੰਘ ਜੀ ਦਾ ਨਾਮ ਵੀ ਜਪਦੀ ਹਾਂ ਤੇ ਚੁਪਹਿਰੇ ਸਾਹਿਬ ਵੀ ਕੱਟਦੀ ਹਾਂ, ਤਾਂ ਮੇਰੇ ਸਿਰ ਤੋਂ ਕਰਜ਼ਾ ਉਤਰ ਨਹੀਂ ਰਿਹਾ ਵਾ ਤੇ ਕਰਜ਼ਾ ਸਗੋਂ ਹੋਰ ਜ਼ਿਆਦਾ ਚੜ੍ਹ ਰਿਹਾ ਸੀ। ਤਾਂ ਉਸ ਗੁਰੂ ਸਿੱਖ ਨੇ ਪੁੱਛਿਆ, ਤੁਸੀਂ ਚੁਪਹਿਰਾ ਸਾਹਿਬ ਕੱਟਦੇ ਹੋ, ਬਾਣੀ ਪੜ੍ਹਦੇ ਹੋ, ਤੁਸੀਂ ਕਿਹੜੇ ਟਾਈਮ ਪੜ੍ਹਦੇ ਹੋ? ਤਾਂ ਉਹਨਾਂ ਨੇ ਜਵਾਬ ਦਿੱਤਾ ਕਿ ਜਦੋਂ ਸਾਡੇ ਕੋਲ ਟਾਈਮ ਹੁੰਦਾ, ਟਾਈਮ ਲੱਗਦਾ, ਅਸੀਂ ਉਸ ਟਾਈਮ ਬਾਣੀ ਪੜ੍ਹ ਲੈਂਦੇ ਹਾਂ, ਚੁਪਹਿਰਾ ਸਾਹਿਬ ਕੱਟ ਲੈਂਦੇ ਹਾਂ। ਤਾਂ ਗੁਰਸਿੱਖ ਨੇ ਜਵਾਬ ਦਿੱਤਾ ਕਿ ਜਦੋਂ ਤੁਹਾਨੂੰ ਟਾਈਮ ਮਿਲਿਆ ਤੁਸੀਂ ਬਾਣੀ ਪੜ੍ਹ ਲਓ, ਇਸ ਵਿੱਚ ਕੋਈ ਗਲਤ ਗੱਲ ਨਹੀਂ ਹੈ, ਪਰ ਬਹੁਤਾ ਚੰਗਾ ਇਹ ਹੋਏਗਾ ਕਿ ਜੇ ਤੁਸੀਂ ਅੰਮ੍ਰਿਤ ਵੇਲਾ ਸਾਂਭੋ। ਤਾਂ ਗੁਰੂ ਜੀ ਨੇ ਕਿਹਾ, ਜੇ ਅੰਮ੍ਰਿਤ ਵੇਲੇ ਦਾ ਸ਼ਬਦ ਬੋਲਿਆ ਹੋਇਆ, ਪਾਠ ਕੀਤਾ ਹੋਇਆ, ਤਾਂ ਉਹ ਅੰਮ੍ਰਿਤ ਵੇਲੇ ਤੁਹਾਡਾ ਕੀਤਾ ਹੋਇਆ ਪਾਠ, ਤੁਹਾਡੀ ਕੀਤੀ ਹੋਈ ਅਰਦਾਸ ਗੁਰੂ ਦੇ ਚਰਨਾਂ ਵਿੱਚ ਜ਼ਰੂਰ ਕਬੂਲ ਹੁੰਦੀ ਹੈ। ਤੁਸੀਂ ਨਿਤਨੇਮ ਪੜ੍ਹਦੇ ਹੋ, ਠੀਕ ਹੈ, ਬਾਣੀ ਪੜ੍ਹਦੇ ਹੋ, ਠੀਕ ਹੈ, ਤੁਸੀਂ ਨਾਮ ਜਪਦੇ ਹੋ, ਠੀਕ ਹੈ, ਪਰ ਚੰਗਾ ਹੋਵੇ ਜੇ ਤੁਸੀਂ ਅੰਮ੍ਰਿਤ ਵੇਲੇ ਕਰੋ ਇਹ ਸਭ ਕੁਛ, ਅੰਮ੍ਰਿਤ ਵੇਲਾ ਸਾਂਭੋ। ਉੱਠੋ 4 ਵਜੇ, ਇਸ਼ਨਾਨ ਕਰੋ, ਚੌਂਕੜਾ ਮਾਰ ਕੇ ਬਾਣੀ ਪੜ੍ਹੋ, ਮੁਖ ਤੋਂ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਮ ਲਵੋ। ਜਿਹੜਾ ਤੁਸੀਂ ਕਹਿੰਦੇ ਹੋ ਇਹ ਕਰਜ਼ਾ, ਇਹ ਕਰਜ਼ਾ ਤੁਹਾਡੇ ਉੱਤੇ ਦਿਨਾਂ ਵਿੱਚ ਹੀ ਉਤਰੇਗਾ। ਜਦੋਂ ਬੰਦਾ ਟੁੱਟਦਾ ਹੋਵੇ, ਮਜਬੂਰ ਹੋਵੇ, ਉਦੋਂ ਬੰਦਾ ਕੀ ਨਹੀਂ ਕਰਦਾ, ਸਭ ਕੁਝ ਹੀ ਕਰਨ ਲੱਗ ਜਾਂਦਾ। ਉਸ ਗੁਰਸਿੱਖ ਦੇ ਕਹਿਣ ਤੇ ਸਾਰੇ ਪਰਿਵਾਰ ਨੇ ਅੰਮ੍ਰਿਤ ਵੇਲਾ ਸਾਂਭਣਾ ਸ਼ੁਰੂ ਕਰ ਦਿੱਤਾ। ਸਾਰੇ ਪਰਿਵਾਰ ਨੇ ਸਵੇਰ ਵੇਲੇ ਉੱਠਣਾ, ਇਸ਼ਨਾਨ ਕਰਨਾ, ਬਾਣੀ ਪੜ੍ਹਨੀ, ਨਿਤਨੇਮ ਪੜ੍ਹਨਾ ਤੇ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਮ ਜ਼ਰੂਰ ਲੈਣਾ। ਇਹ ਸਭ ਕੁਝ ਕਰਦੇ ਕਰਦੇ ਉਹਨਾਂ ਨੂੰ ਜ਼ਿਆਦਾ ਸਮਾਂ ਨਹੀਂ ਪਿਆ। 2 ਕੁ ਮਹੀਨੇ ਬਾਅਦ ਉਹ ਬੀਬੀ ਗੁਰਸਿੱਖ ਕੋਲੇ ਦੁਬਾਰਾ ਆਉਂਦੀ ਹੈ ਤੇ ਕਹਿੰਦੀ ਹੈ, ਭਾਈ ਸਾਹਿਬ, ਸਾਡੇ ਤੇ ਬਾਬਾ ਦੀਪ ਸਿੰਘ ਜੀ ਨੇ ਕਿਰਪਾ ਕਰ ਦਿੱਤੀ ਹੈ। ਤਾਂ ਉਸ ਭਾਈ ਸਾਹਿਬ ਨੇ ਪੁੱਛਿਆ, ਮਾਈ ਕੀ ਹੋਇਆ? ਤਾਂ ਮਾਤਾ ਨੇ ਕਿਹਾ, ਦੁਨੀਆ ਤੋਂ ਇਹ ਗੱਲ ਬੜੀ ਸੁਣੀ ਸੀ ਕਿ ਜਦੋਂ ਤੁਹਾਡੇ ਤੇ ਮੁਸ਼ਕਲ ਸਮਾਂ ਪੈ ਜਾਂਦਾ, ਰਿਸ਼ਤੇਦਾਰ, ਸਾਕ ਸੰਬੰਧੀ, ਯਾਰ ਦੋਸਤ ਤੁਹਾਡਾ ਪਿੱਛਾ ਛੱਡ ਕੇ ਚਲੇ ਜਾਂਦੇ ਆ, ਪਰ ਬਾਬਾ ਦੀਪ ਸਿੰਘ ਜੀ ਨੇ ਐਸੀ ਕਿਰਪਾ ਕੀਤੀ ਕਿ ਮਾੜੇ ਸਮੇਂ ਵਿੱਚ ਜਿਹੜੇ ਰਿਸ਼ਤੇਦਾਰ, ਯਾਰ ਦੋਸਤ, ਸਾਕ ਸੰਬੰਧੀ ਦੂਰ ਹੋਏ ਸੀ, ਉਹ ਸਾਰੇ ਨੇੜੇ ਹੋ ਗਏ। ਕਿ ਬਾਬਾ ਦੀਪ ਸਿੰਘ ਜੀ ਨੇ ਐਸੀ ਕਿਰਪਾ ਕੀਤੀ ਕਿ ਸਾਰਿਆਂ ਦਾ ਦਿਮਾਗ ਹੀ ਘੁਮਾ ਦਿੱਤਾ। ਹਰ ਇੱਕ ਰਿਸ਼ਤੇਦਾਰ ਘਰੇ ਆ ਕੇ ਕਹੇ ਕਿ ਕੋਈ ਗੱਲ ਨਹੀਂ ਭੈਣ ਜੀ, ਤੁਹਾਡੇ ਉੱਤੇ ਹਰ ਉਤਰਿਆ ਚੜ੍ਹਿਆ ਕਰਜ਼ਾ ਉਹ ਉਤਰ ਜਾਵੇਗਾ। ਉਹ ਕਹਿੰਦੇ ਬਾਬਾ ਦੀਪ ਸਿੰਘ ਜੀ ਨੇ ਐਸੀ ਕਿਰਪਾ ਕੀਤੀ ਕਿ ਜਿਹੜੇ ਰਿਸ਼ਤੇਦਾਰ, ਸਾਕ ਸੰਬੰਧੀ ਦੂਰ ਹੋਏ ਸੀ, ਉਹ ਨੇੜੇ ਆ ਗਏ। ਬਾਬਾ ਦੀਪ ਸਿੰਘ ਜੀ ਨੇ ਉਹਨਾਂ ਦਾ ਦਿਮਾਗ ਐਸਾ ਘੁਮਾਇਆ ਕਿ ਉਹ ਸਾਡੇ ਘਰ ਆ ਆ ਕੇ ਕਹਿੰਦੇ ਆ ਕਿ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ, ਜਿਹੜਾ ਤੁਹਾਡੇ ਉੱਤੇ ਚੜ੍ਹਿਆ ਕਰਜ਼ਾ ਉਹ ਉਤਰ ਜਾਵੇਗਾ। ਕਿ ਜੇਕਰ ਸਾਡੇ ਕਿਸੇ ਮਦਦ ਦੀ ਲੋੜ ਹੈ ਤਾਂ ਤੁਸੀਂ ਸਾਨੂੰ ਦੱਸੋ, ਅਸੀਂ ਤੁਹਾਡੇ ਨਾਲ ਆ। ਕਿ ਥੋੜ੍ਹਾ ਚਿਰ ਪਹਿਲਾਂ ਕੋਈ ਵੀ ਰਿਸ਼ਤੇਦਾਰ ਆਉਂਦਾ ਨਹੀਂ ਸੀ, ਪਰ ਐਸੀ ਕਿਰਪਾ ਹੋਈ ਬਾਬਾ ਦੀਪ ਸਿੰਘ ਜੀ ਦੀ, ਜਿਹੜੇ ਸਾਡੇ ਵੱਲ ਦੇਖਦੇ ਨਹੀਂ ਸੀ, ਉਹ ਅੱਜ ਸਾਨੂੰ ਪੱਲਿਓਂ ਕੁਛ ਦੇ ਕੇ ਗਏ। ਕਿ ਕਹਿੰਦੇ, ਆਹ ਲਓ ਪੈਸਾ, ਜਦੋਂ ਤੁਹਾਡੇ ਕੋਲ ਹੋਇਆ ਤੁਸੀਂ ਵਾਪਸ ਕਰ ਦਿਓ, ਜੇ ਤੁਹਾਡੇ ਕੋਲ ਨਾ ਹੋਇਆ ਤਾਂ ਵਾਪਸ ਕਰਨ ਦੀ ਕੋਈ ਲੋੜ ਨਹੀਂ ਗੀ। ਕਿ ਬਾਬਾ ਦੀਪ ਸਿੰਘ ਜੀ ਨੇ ਉਹਨਾਂ ਤੇ ਇੰਨੀ ਰਹਿਮਤ ਕੀਤੀ ਕਿ ਜੋ ਵੀ ਰਿਸ਼ਤੇਦਾਰ ਆਏ, ਉਹਨਾਂ ਨੂੰ ਪੈਸਾ ਦੇ ਕੇ ਗਏ। ਇੰਨਾ ਪੈਸਾ ਇਕੱਠਾ ਹੋਇਆ ਉਹਨਾਂ ਕੋਲ ਕਿ 13 ਸਾਲਾਂ ਦਾ ਕਰਜ਼ਾ ਉਹਨਾਂ ਦਾ 2 ਮਹੀਨਿਆਂ ਦੇ ਵਿੱਚ ਉਤਰ ਗਿਆ। ਉਹ ਉਤਰਿਆ ਕਿਉਂ? ਉਹਨਾਂ ਨੇ ਅੰਮ੍ਰਿਤ ਵੇਲੇ ਉੱਠ ਕੇ ਬਾਬਾ ਦੀਪ ਸਿੰਘ ਜੀ ਦਾ ਨਾਮ ਲੈਣਾ, ਬਾਣੀ ਨਾਲ ਜੁੜੇ, ਬਾਬਾ ਦੀਪ ਸਿੰਘ ਜੀ ਦੀ ਬੰਦਗੀ ਕੀਤੀ। ਤੇ ਬਾਬਾ ਦੀਪ ਸਿੰਘ ਜੀ ਦੀ ਕੋਈ ਵੀ ਆਪਣੇ ਦਿਲ ਤੋਂ ਬੰਦਗੀ ਕਰਦਾ ਵਾ, ਨਾਮ ਜਪਦਾ ਵਾ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੇ ਬਾਬਾ ਦੀਪ ਸਿੰਘ ਜੀ ਉਹਨਾਂ ਤੇ ਇੰਨੀਆਂ ਰਹਿਮਤਾਂ ਕਰਦੇ ਆ ਕਿ ਉਹ ਧਰ ਧਰ ਭੁੱਲਦੇ ਆ। ਤਾਂ ਉਹਨਾਂ ਨੇ ਦੱਸਿਆ ਕਿ ਅਸੀਂ ਜਿਹੜਾ 13 ਸਾਲਾਂ ਦਾ ਕਰਜ਼ਾ ਸੀ, ਉਹ ਸਾਡੇ ਤੇ ਕਿਵੇਂ ਚੜ੍ਹਿਆ। ਤਾਂ ਉਹਨਾਂ ਨੇ ਦੱਸਿਆ ਕਿ ਅੱਜ ਤੋਂ 13 ਸਾਲ ਪਹਿਲਾਂ ਵੀ ਸਾਡੇ ਘਰ ਇੱਕ ਔਰਤ ਦੇ ਕੁੱਖ ਸ਼੍ਰੀ ਗੁਰੂ ਕਿ ਗੁਰੂ ਸਾਹਿਬ ਦੀ ਮਿਹਰਬਾਨੀ ਨਾਲ ਸਾਡੇ ਘਰ ਇੱਕ ਪੁੱਤਰ ਨੇ ਜਨਮ ਲਿਆ ਸੀ। ਉਸ ਬੱਚੇ ਨੂੰ ਐਸੀ ਬਿਮਾਰੀ ਲੱਗੀ ਕਿ ਉਸ ਬੱਚੇ ਦਾ ਇਲਾਜ ਇੰਨਾ ਮਹਿੰਗਾ ਹੋਇਆ ਕਿ ਉਸ ਦਾ ਸਾਰਾ ਖਰਚਾ ਮੈਂ ਲੋਕਾਂ ਕੋਲ ਫੜ ਫੜ ਕੇ ਕੀਤਾ ਤੇ ਜਿਸ ਨਾਲ ਹੀ ਮੇਰੇ ਤੇ ਕਰਜ਼ਾ ਚੜ੍ਹ ਗਿਆ। ਉਸ ਨੇ ਉਸ ਇਲਾਜ ਕਰਵਾ ਕਰਵਾ ਕੇ ਆਪਣੇ ਬੱਚੇ ਨੂੰ ਠੀਕ ਕਰ ਲਿਆ ਤੇ ਅੱਜ ਉਹ ਬੱਚਾ 13 ਸਾਲ ਦਾ ਹੋ ਗਿਆ, ਪਰ ਉਹਨਾਂ ਦੇ ਸਿਰ ਤੋਂ ਕਰਜ਼ਾ ਨਹੀਂ ਉਤਰਿਆ ਸੀ।
ਤਾਂ ਹੁਣ ਉਹਨਾਂ ਨੇ 2 ਮਹੀਨਿਆਂ ਦੇ ਵਿੱਚ ਵਿੱਚ ਹੀ ਬਾਬਾ ਦੀਪ ਸਿੰਘ ਜੀ ਨੇ ਐਸੀ ਕਿਰਪਾ ਕੀਤੀ, ਨਾਮ ਜਪਣਾ ਸ਼ੁਰੂ ਕੀਤਾ, ਬੰਦਗੀ ਕੀਤੀ ਤੇ ਬਾਬਾ ਦੀਪ ਸਿੰਘ ਜੀ ਨੇ ਰਹਿਮਤ ਕੀਤੀ ਤੇ ਅੱਜ ਉਹ ਕਰਜ਼ਾ ਮੁਕਤ ਹੋ ਗਏ। ਸੰਗਤ ਜੀ, ਜਦੋਂ ਅਸੀਂ ਵੀ ਗੁਰੂ ਤੇ ਭਰੋਸਾ ਰੱਖਾਂਗੇ ਨਾ, ਤਾਂ ਗੁਰੂ ਸਾਡੇ ਦੁੱਖ, ਤਕਲੀਫਾਂ, ਕਰਜ਼ੇ, ਮੁਸ਼ਕਿਲਾਂ ਦੂਰ ਕਰ ਦੇਗਾ। ਪਰ ਮਸਲਾ ਇਹ ਆ ਕਿ ਸਾਨੂੰ ਗੁਰੂ ਤੇ ਭਰੋਸਾ ਹੋਣਾ ਚਾਹੀਦਾ। ਤੁਹਾਡਾ ਭਰੋਸਾ ਇੰਨਾ ਮਜ਼ਬੂਤ ਹੋਣਾ ਚਾਹੀਦਾ ਬਾਬਾ ਦੀਪ ਸਿੰਘ ਜੀ ਤੇ, ਤੁਹਾਡੀ ਇੰਨੀ ਸ਼ਰਧਾ ਹੋਣੀ ਚਾਹੀਦੀ ਹੈ ਬਾਬਾ ਦੀਪ ਸਿੰਘ ਜੀ ਤੇ ਕਿ ਬਾਬਾ ਦੀਪ ਸਿੰਘ ਜੀ ਤੁਹਾਨੂੰ ਦਿਨਾਂ ਵਿੱਚ ਹੀ ਹਰ ਮੁਸ਼ਕਿਲਾਂ ਵਿੱਚੋਂ ਕੱਢ ਸਕਣ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਆ ਤੇ ਤੁਹਾਡੇ ਕੀ ਵਿਚਾਰ ਨੇ ਬਾਬਾ ਦੀਪ ਸਿੰਘ ਜੀ ਬਾਰੇ, ਆਪਣੇ ਜ਼ਰੂਰ ਦੱਸਿਓ ਜੀ।